ਭਾਂਡੇ ਕਲੀ ਕਰਾ ਲਓ, ਪਰਾਂਤਾਂ ਦੇ ਪੌਣ ਲਵਾ ਲਓ।
ਜੈ ਬਾਬਾ ਫਰੀਦ।
ਇਹ ਅੱਜ ਕੱਲ੍ਹ ਖਤਮ ਹੀ ਹੁੰਦਾ ਜਾਂਦਾ ਕੰਮ ਕਿ ਨਹੀਂ?
ਪੰਜਾਬੀ ਸੱਭਿਆਚਾਰ ਖਤਮ ਕਰਤਾ ਲੋਕਾਂ ਨੇ, ਪਿੱਤਲ ਦੇ ਭਾਂਡੇ ਹੀ ਵਰਤਣੋਂ ਹਟ ਗਏ।
ਤੁਸੀਂ ਕਿੱਥੋਂ ਆ, ਰਾਜਸਥਾਨ ਚੋਂ?
ਨਹੀਂ, ਫਤਿਹਾਬਾਦ ਜ਼ਿਲ੍ਹਾ ਆਪਣਾ।
ਫਤਿਹਾਬਾਦ ਇੱਧਰ।
ਆ ਸਰਸੇ ਲਾਗੇ।
ਸਰਸੇ ਲਾਗੇ, ਹਾਂ।
ਇਹਦਾ ਮੇਲਾ ਵੇਖਣ ਆਏ ਸੀ ਅਸੀਂ ਤਾਂ ਇੱਥੇ।
ਚਲੋ, ਚਲੋ, ਬਹੁਤ। ਹੋਰ ਖਾਣਾ ਪੀਣਾ ਕੀ ਹੈ ਹੁਣ? ਚਾਹ ਚੂਹ ਬਣਾਈਏ ਨਾ ਘੁੱਟ?
ਨਾ, ਨਾ, ਬਸ ਸਾਡੇ ਬੱਚੇ ਭਾਂਡੇ ਮਾਂਜੀ ਨੇ ਲੰਗਰ 'ਚ ਉੱਥੇ।
ਚਲੋ, ਨਹੀਂ, ਖਾਣਾ ਪੀਣਾ ਕੀ ਹੈ?
ਨਾ, ਬਸ, ਬਸ ਮਹਾਰਾਜ।
ਚਾਹ ਤਾਂ ਬਣਾ ਲਈਏ ਘੁੱਟ।
ਨਾ, ਨਾ, ਬਸ, ਬਸ, ਬਹੁਤ।
ਤੁਹਾਡਾ ਕੀ ਨਾਂ ਤੁਹਾਡਾ?
ਮੇਰਾ ਲੀਲਾ ਰਾਮ ਮੇਰਾ ਨਾਂ।
ਲੀਲਾ ਰਾਮ।
ਹਾਂ। ਪਿੱਤਲ ਦੇ, ਸਿਲਵਰ ਦੇ ਭਾਂਡੇ, 2.5 ਕਿਲੋ ਦੇ ਭਾਂਡੇ ਜਿਹੜੇ, ਇਹ ਅੰਗਰੇਜ਼ਾਂ ਨੇ ਛੱਡੇ ਆਪਣੇ ਭਾਰਤ 'ਚ। ਇਹਨਾਂ ਦੀ ਆਉਣ ਵਾਲੀ ਪੀੜ੍ਹੀਆਂ ਖਤਮ ਹੋਣਾ, ਇਹਨਾਂ ਦੀ ਆਉਣ ਵਾਲੀ ਨਸਲਾਂ।
ਜ਼ਹਿਰ, ਜ਼ਹਿਰ ਪੀਣ ਇਹ, ਜ਼ਹਿਰ ਪੀਣ।
ਹਾਂ। ਆ ਪੈਲਸ 'ਚ 5-5 ਲੱਖ, 10-10 ਲੱਖ ਰੁਪਏ ਪੈਲਸਾਂ ਲਈ ਜਾਂਦੇ ਨੇ, ਸਾਰਾ ਸਿਲਵਰ ਖਵਾਉਂਦੇ ਨੇ ਦੇ ਕੇ ਆਪਾਂ ਨੂੰ। ਪਿੱਤਲ ਦੇ ਭਾਂਡੇ, ਦੋ ਟੋਪੀਏ ਦੁੱਧ ਵਾਸਤੇ, ਦੋ ਟੋਪੀਏ ਚਾਹ ਵਾਸਤੇ, ਪਿੱਤਲ ਦਾ ਭਾਂਡਾ ਜ਼ਰੂਰੀ ਚਾਹੀਦਾ। ਹੁਣ ਤਾਂ ਜੇ ਮੁੰਡਾ ਵੇਖਣ ਵਗ ਜਾ, ਕਹਿਣਗੇ ਕੱਲਾ ਮੁੰਡਾ ਹੋਵੇ, ਕੱਲੀ ਕੋਠੀ ਹੋਵੇ, ਪਿੱਛੇ ਪਰਿਵਾਰ ਨਾ ਹੋਵੇ।
ਬਿਲਕੁਲ, ਬਿਲਕੁਲ।
ਜੇ ਕੁੜੀ ਵੇਖਣ ਵਗ ਜਾਓ, ਕਹਿਣਗੇ ਕੱਲੀ ਕੁੜੀ ਹੋਵੇ ਤੇ ਸਾਡੀ ਕੁੜੀ ਨੇ ਪੜ੍ਹਾਈ ਕਰੀ, ਸਾਡੀ ਕੁੜੀ ਨੇ ਕੰਮ ਨਹੀਂ ਕਰਿਆ ਭਾਈ। ਉਹਨੇ ਬਰਗਰ ਖਾਣੇ, ਦਹੀਂ ਭੱਲੇ ਖਾਣੇ, ਗੋਲ ਗੱਪੇ ਖਾਣੇ, ਰੋਟੀ ਥੋੜ੍ਹੀ ਬਣਾਉਣੀ ਘਰੇ। ਅੱਜ ਕੱਲ੍ਹ ਦੇ ਜਵਾਕਾਂ ਨੂੰ ਰੋਟੀ ਬਣਾਉਣ ਦਾ ਨਹੀਂ ਪਤਾ ਹੈਗਾ।
ਸਹੀ ਗੱਲ ਹੈ।
ਨੰਬਰ ਪੈ ਜੀ ਮੇਰਾ ਵਿੱਚ, ਨੰਬਰ ਹੈ ਜੀ।
ਹਾਂ, ਬੋਲੋ ਕਿੰਨਾ ਹੈ?
99153। 99153 87969।
ਠੀਕ ਹੈ, ਰਹਿੰਦੇ ਤੁਸੀਂ ਫਤਿਹਾਬਾਦ ਹੀ ਆ?
ਹਾਂ, ਫਤਿਹਾਬਾਦ ਜ਼ਿਲ੍ਹੇ ਦੇ ਹਾਂ।
ਚਲੋ।
ਕੱਟੇ ਕੱਢਤੇ ਆਪਣੇ ਪੰਜਾਬ ਚੋਂ, ਬਲਦ ਕੱਢਤੇ ਆਪਣੇ, ਮੈਸਾਂ ਕੱਢਤੀਆਂ। ਸਾਰਾ ਸਿਸਟਮ ਹੀ ਖਰਾਬ ਕਰਤਾ ਪੰਜਾਬ 'ਚ ਆਪਣੇ। ਲੱਸੀ ਦਹੀਂ ਤਾਂ ਮਿਲਦੀ ਨਹੀਂ ਆਪਾਂ ਨੂੰ।
ਇਹ ਬਹੁਤ ਵੱਡੀ ਸਾਜ਼ਿਸ਼ ਹੈ ਪੰਜਾਬ ਨੂੰ ਖਤਮ ਕਰਨ ਦੀ।
ਇਹ ਹੁਣ ਲੁਧਿਆਣਾ, ਜਲੰਧਰ ਹੋ ਗਿਆ, ਪਠਾਨਕੋਟ ਹੋ ਗਿਆ। ਇਹ ਸਿਰਫ ਬਾਹਰਲੇ ਦੇਸ਼ਾਂ 'ਚ ਚਾਲਾਂ ਨੇ। ਆਪਣੇ ਇੱਕ ਜਵਾਕ ਬਾਹਰ ਭੇਜੀ ਜਾਂਦੇ ਆਪਾਂ ਤੇ ਆਪਣੇ ਪੰਜਾਬ ਦੀ ਜ਼ਮੀਨਾਂ ਲੋਕ ਵੇਚੀ ਜਾਂਦੇ ਆ। ਪੰਜਾਬ ਅੱਗੇ ਛੋਟੇ ਪੰਜਾਬ ਦੀ ਹੱਦ ਬੋਲਦੀ ਬੀਕਾਨੇਰ ਤਾਈਂ, ਰੋਹਤਕ ਤਾਈਂ ਪੰਜਾਬ ਦੀ ਹੱਦ ਬੋਲਦੀ ਹੈ। ਪੰਜਾਬ ਦੀ ਹੱਦ ਰੋਹਤਕ ਤਾਈਂ ਬੋਲਦੀ ਆਪਣੀ।
ਬਿਲਕੁਲ, ਬਿਲਕੁਲ।
ਆਹ ਸਾਰਾ ਭਈਏ ਵਾੜਤਾ ਲੁਧਿਆਣਾ ਵੀ ਸਾਰਾ ਜਿੰਨਾ ਵੀ ਹੈ।
ਇਹ ਕੀ ਹੈ, ਨੂਣ?
ਨਹੀਂ, ਨਸਾਦਰ ਹੈ ਇਹ।
ਅੱਛਾ, ਇਹ ਨਸ਼ਾਦਰ ਹੈ।
ਇਹ ਆ ਤਾਂ ਹੈਗਾ ਨਸਾਦਰ।
ਅੱਜ ਦੀ ਪੀੜ੍ਹੀ ਨੂੰ ਇਹਦਾ ਵੀ ਨਹੀਂ ਪਤਾ ਨਸ਼ਾਦਰ ਹੁੰਦਾ ਕੀ ਹੈ।
ਨਸਾਦਰ ਦੋ ਮੇਲ ਦਾ ਆਉਣ ਲੱਗ ਗਿਆ ਨਾ।
ਅੱਛਾ।
ਆ ਵੀ ਨਸਾਦਰ ਹੈ। ਇਹ ਨਾਲ ਦਾਰੂ ਨਿਕਲਦੀ ਦੇਸੀ।
ਅੱਛਾ।
ਇਹਦੀ ਦਾਰੂ ਕੱਢ ਕੇ ਪੀ ਲਈ, 100 ਸਾਲ ਦੇ ਉੱਤੇ ਟੱਪੂ ਬੰਦਾ।
ਹਾਂ। ਕਿਆ ਬਾਤ ਹੈ!
ਹਾਂ, ਦਮ ਨਹੀਂ ਚੜੇਗਾ, ਸਾਹ ਨਹੀਂ ਚੜੇਗਾ, ਇੰਨੀ ਤਗੜੀ ਚੀਜ਼ ਹੈ ਇਹ।
ਚਲੋ ਵੈ ਨਸ਼ੇ ਦਾ ਬਾਈ ਅੱਗੇ ਹੀ ਪੰਜਾਬ 'ਚ ਬਹੁਤ ਹੈ ਤੇ
ਹਾਂ, ਨਹੀਂ ਨਹੀਂ, ਉਹ ਦਵਾਈ ਤੌਰ ਤੇ ਲੈਂਦੇ ਸੀ ਨਾ, ਦਵਾਈ ਤੌਰ ਤੇ।
ਆ ਪਰ ਹੁਣ ਦਵਾਈ ਵਾਲੇ ਨਹੀਂ ਨਾ ਪੀਂਦੇ, ਹੁਣ ਅਗਲਾ ਰੱਜ ਕੇ ਹੀ ਪੀਂਦਾ ਜਿਹੜਾ ਪੀਂਦਾ।
ਹਾਂ,
ਜਿਹੜਾ ਨਸ਼ੇ ਤਾਂ ਪਹਿਲੇ ਬਹੁਤ ਵਧੇ ਪਏ ਆ।
ਬਸ।
ਇਹ ਹੁਣ ਗਰਮ ਹੋ ਰਿਹਾ।
ਹਾਂ,
ਆਹ ਕਲੀ ਹੈ ਨਾ?
ਆਹ ਕਲੀ ਹੈ ਭਾਂਡਿਆਂ ਵਾਲੀ ਹੈ ਜੀ।
ਹੂੰ।
ਇਹ ਵੰਗ ਕਲੀ ਹੈ, 100 ਸਾਲ ਤੋਂ ਉੱਤੇ ਟੱਪਦਾ ਬੰਦਾ ਜੇ ਕਲੀ ਖਾਂਦਾ ਰਹੂਗਾ ਇਹ।
ਅੱਛਾ।
ਪੁਲਿਸ ਨੇ ਪਾਬੰਦੀ ਫੁੱਲ ਕਰ ਰੱਖੀ ਹੈ।
ਹੂੰ।
ਆ ਦੋ ਕੁੱਤੇ ਬੱਸ ਅੱਡੇ ਲਵੇ ਹੁਣ।
ਅੱਛਾ, ਕਾਹ ਤੋਂ ਕੁੱਟੇ?
ਹਾਂ, ਉਹ ਨਸ਼ਾ ਖਾ ਕੇ ਵਿੱਚ ਜਨਾਨੀਆਂ ਬਾਈ ਦੇ ਫਿਰ ਰਹੇ ਨੇ।
ਉਹ ਬਸ ਯਾਰ, ਤਾਂ ਹੀ ਤਾਂ ਮੇਲੇ ਨਾ ਵੇਖੋ, ਮੇਲੇ ਧਾਰਮਿਕ।
ਹਾਂ, ਤੇ ਘੋੜਾ ਨਾ, ਘੋੜਾ ਨਹੀਂ ਫਿਰਦੇ ਪੁਲਿਸ ਵਾਲੇ ਸਾਰੇ।
ਹੂੰ। ਬਾਬਾ ਜੀ ਦਾ ਮੇਲਾ ਇੱਥੇ ਤਾਂ ਵੈਸੇ ਹੀ ਬੰਦੇ ਨੂੰ ਪੀਣੀ 10 ਦਿਨ ਮੇਲਾ ਚੱਲਦਾ, ਨਸ਼ਾ ਕਰਨਾ ਹੀ ਨਹੀਂ ਚਾਹੀਦਾ।
ਬਸ।
ਹਾਂ, ਐ ਹੱਥ ਲੱਗ ਜਾਂਦਾ ਕਈ ਵਾਰੀ ਗਰਮ ਨੂੰ।
ਨਹੀਂ, ਨਹੀਂ ਲੱਗਦਾ, ਰੋਜ਼ ਦਾ ਪ੍ਰੈਕਟੀਕਲ ਆ ਸਾਡਾ ਇਹ।
ਹੂੰ। ਹਾਂ।
ਬਣ ਗਿਆ ਨਾ ਚਾਂਦੀ ਵਾਂਗੂ। ਇਹ ਵੀਡੀਓ ਸਾਰੇ ਭਾਰਤ 'ਚ ਵਗ ਗਈ ਨਾ ਹੈ ਨਾ, ਤੁਹਾਨੂੰ ਘਰੇ ਬੈਠੇ ਨੂੰ ਪੈਸੇ ਫੜਾਉਣਗੇ ਆਪਣੀ।
ਹੂੰ।
ਇਹ ਪੰਜਾਬੀ ਸੱਭਿਆਚਾਰ ਆਪਣਾ ਇਹ।
ਨਹੀਂ ਨਹੀਂ, ਆਪਾਂ ਪੂਰੀ ਕਰਾਂਗੇ ਬਾਈ ਜੀ। ਦੇਖੋ, ਅੱਗੇ ਅਗਲੇ ਵੇਖਣ ਦੀ ਮਰਜ਼ੀ ਹੈ ਨਾ।
ਹਾਂ,
ਆਪਾਂ ਤਾਂ ਇਹ ਕਲਾ ਮਰਦੀ ਜਾਂਦੀ, ਇਹਨੂੰ ਜ਼ਰੂਰ ਚਾਹੀਦਾ। ਨਾਲੇ ਲੋਕ ਜਾਗਰੂਕ ਹੁੰਦੇ ਨੇ। ਅੱਜ ਕੱਲ੍ਹ ਤਾਂ ਅਸੀਂ ਪਲਾਸਟਿਕ ਦੇ ਭਾਂਡੇ ਆ ਗਏ ਜੀ ਤੇ ਹੋਰ
ਰਬੜ ਦੇ ਭਾਂਡੇ ਆ ਗਏ ਸਾਰੇ।
ਬਹੁਤ ਮਾੜਾ ਹਾਲ ਹੋਇਆ ਪਿਆ। ਇਹ ਅਸੀਂ ਕਰਾਉਣੇ ਹੁੰਦੇ ਆਏ ਸਾਲ ਹੀ ਕਰਾਉਣੇ ਹੁੰਦੇ।
ਅਸੀਂ 6 ਭੈਣ ਭਰਾ ਸੀ, 6 ਭੈਣ ਭਰਾ ਸੀ।
ਹੂੰ ਹੂੰ
ਅਸੀਂ ਘਰੇ ਜੰਮਿਆ ਸੀ, ਦਾਈ ਹਜੇ ਬੈਠੀ ਸਾਡੇ ਪਿੰਡ 'ਚ।
ਹੂੰ।
ਤੇ ਹੁਣ ਇੱਕ ਜਵਾਕ ਪਾਲਣਾ ਔਖਾ ਹੋ ਰਿਹਾ ਦਾ।
ਅਸੀਂ ਚਾਹ ਇਸੇ 'ਚ ਹੀ ਕਰਦੇ ਹਾਂ ਸੁਬਾਹ, ਇਹ ਜਦੋਂ ਵੀ ਚਾਹ ਉਹ ਇੱਕ ਹੀ ਵਰਤਦੇ ਸੀ, ਥੋੜ੍ਹੇ ਦੋ ਤਾਂ ਜੀ ਹੈ।
ਨਹੀਂ ਡੱਬਾ ਇੱਕੋ ਹੀ ਆਪਣੇ ਲਵੇ ਹੈ।
ਬੇਟਾ ਚੰਡੀਗੜ੍ਹ ਰਹਿੰਦਾ,
ਚੰਡੀਗੜ੍ਹ ਕਿਹੜੇ ਪਾਸੇ ਰਹਿੰਦੇ?
ਉਹ ਮੁਹਾਲੀ ਰਹਿੰਦਾ।
ਮੁਹਾਲੀ ਕਿੰਨੇ? 9 ਸੈਕਟਰ, 10 ਸੈਕਟਰ?
ਹਾਂਜੀ, ਉਹ ਉੱਥੇ ਵੈਲੀ ਇੱਕ ਬਣੀ ਵੀ ਹੈ, ਜਿਹੜੇ ਆ ਬਣੇ ਹੁੰਦੇ ਵੱਡੇ, ਕੀ ਹੁੰਦੇ ਆ ਉਹ ਟਾਵਰ ਜੇ, ਉਹਨਾਂ 'ਚ ਰਹਿੰਦਾ।
ਚੰਡੀਗੜ੍ਹ ਮੈਂ ਉੱਧਰ ਵੀ ਜਾਣਾ, ਮੁਹਾਲੀ ਜਾਂਦਾ ਹੁੰਦਾ ਮੈਂ।
ਅੱਛਾ ਅੱਛਾ ਅੱਛਾ,
ਪੰਜੋ ਆਪਣੇ ਪੰਚਕੂਲਾ ਸਾਡੇ ਫੁੱਫੜ ਜੀ ਇੰਸਪੈਕਟਰ ਨੇ, ਉੱਥੇ ਰਹਿੰਦੇ ਨੇ ਉਹ।
ਠੀਕ ਹੈ।
ਪੂਰਾ ਗਰਮ ਹੈ ਨਾ, ਪਰ ਵੇਖ ਲਓ ਹੱਥ ਲੱਗਦਾ ਨਹੀਂ ਥੋੜਾ, ਫਿਰ ਪ੍ਰੈਕਟਿਸ ਬਹੁਤ ਹੈ ਨਾ।
ਹਾਂ, ਨਹੀਂ, ਰੋਜ਼ ਦਾ ਪ੍ਰੈਕਟੀਕਲ ਹੈ ਇਹ।
ਤੇ ਇੱਥੇ ਕਰਾ ਰਹੇ ਲੋਕ ਫਰੀਦਕੋਟ ਚ ਬਾਬਾ?
ਅੰਗਰੇਜ਼ਾਂ ਵੇਲੇ ਸਾਡੇ ਬੁੜੇ ਨੇ। ਹਾਂ, ਵਰਤੀ ਜਾਂਦੇ ਭਾਂਡੇ ਫਰੀਦਕੋਟ ਤੇ ਸਾਰੇ ਭਾਂਡੇ ਲੋਕ ਇੱਧਰ ਵਰਤਣ ਲੱਗ, ਜਾਗਰਿਤ ਹੋ ਗਏ ਲੋਕ, ਹੁਣ ਵਰਤਣ ਲੱਗ ਗਏ ਇਹਨਾਂ ਨੂੰ।
ਠੀਕ ਹੈ, ਠੀਕ ਠੀਕ ਹੈ। ਚਲੋ ਮੈਂ ਵੀਡੀਓ ਪਾਉਣਾ ਇਹਨੂੰ ਨੈਟ ਤੇ। ਤੇ ਫਰੀਦਕੋਟ ਚ ਹੈ ਕਿੰਨੇ ਦਿਨ ਤੁਸੀਂ ਇੱਥੇ ਫਰੀਦਕੋਟ?
ਮੈਂ ਇੱਥੇ 3-4 ਦਿਨ ਇੱਥੇ ਹੀ ਹਾਂ।
ਮਤਲਬ ਅੱਜ ਹੋ ਗਈ 23 ਤਰੀਕ ਤੇ ਬਾਬੇ ਦਾ ਮੇਲਾ ਜੇ ਚੱਲਣਾ 28 ਤੱਕ।
ਹਾਂ, ਬਾਬੇ ਮੇਲੇ ਦੇਖਣ ਆਏ ਸੀ ਤਾਂ।
ਠੀਕ ਹੈ ਜੀ, ਠੀਕ ਹੈ। ਚਲੋ ਪਰਮਾਤਮਾ ਤੁਹਾਨੂੰ ਇਹ ਵੀ ਨਾਲ ਚੰਗਾ ਕੰਮ ਵੀ ਕਰਾਈ ਜਾਵੇ। ਬਣ ਗਿਆ ਇਹ ਜੀ?
ਹਾਂਜੀ,
ਲਓ ਜੀ, ਬਿਲਕੁਲ ਤਿਆਰ ਹੋ ਗਿਆ। ਦੇਖੋ, ਭਾਂਡੇ ਕਲੀ ਕਰਾ ਲਓ। ਹੈ ਗਾਣਾ ਹੁੰਦਾ ਸੀ ਅੱਗੇ।
ਆਹ ਦੇਖ, ਬਾਹਰੋਂ ਸਾਫ਼ ਐ ਹੋਊਗਾ।